ਅੱਜ ਆਪਾਂ ਤੁਹਾਨੂੰ ਸੈਰ ਕਰਾਵਾਂਗੇ ਸਿਚੀਲੀਆ ਦੀ, ਜਾਣੀ ਕਿ ਸਾਊਥ ਇਟਲੀ। ਮਿਲਾਨ, ਵੈਨੇਸੀਆ, ਰੋਮ, ਚਿੰਕੁਏ ਤੈਰਰੇ, ਇਹਦੀ ਗੱਲ ਤਾਂ ਸਾਰੇ ਕਰਦੇ ਆ, ਬਟ ਆਪਾਂ ਅੱਜ ਤੁਹਾਨੂੰ ਲੈ ਕੇ ਚੱਲੇ ਆ ਸਾਊਥ ਇਟਲੀ ਵੱਲ। ਬਾਕੀ ਇਸ ਸ਼ਹਿਰ ਦਾ ਨਕਸ਼ਾ ਦੇਖ ਕੇ ਬੰਦਾ ਆਈਡੀਆ ਲਾ ਲੈਂਦਾ, ਜਿੱਦਾਂ ਇੱਕ ਬੂਟ ਦੀ SHAPE ਹੁੰਦੀ ਆ, ਉਦਾਂ ਦਾ ਇੱਥੇ ਦਾ ਨਕਸ਼ਾ ਆ। ਤੇ ਸੋ ਕਹਿੰਦੇ ਵੀ ਇਹਨੂੰ ਰੀਅਲ ਦੇ ਵਿੱਚ ਵੀ ਇਹਨੂੰ ਬੂਟ ਆਫ ਇਟਲੀ ਕਹਿੰਦੇ ਆ। ਸੋ ਮਿੱਤਰੋ, ਇੱਥੇ ਦੀਆਂ ਸਾਰੀ ਚੀਜ਼ਾਂ ਹੀ ਬਹੁਤ ਵਧੀਆ ਆ, ਚਾਹੇ ਇੱਥੇ ਦਾ ਕਲਚਰ ਲਾ ਲਓ, ਫੂਡ ਲਾ ਲਓ, ਇੱਥੇ ਦੇ ਬੀਚ ਲਾ ਲਓ, ਸਾਰੇ ਹੀ ਬਹੁਤ ਵਧੀਆ ਆ। ਘੁੰਮਣ ਫਿਰਨ ਲਈ ਬਹੁਤ ਵਧੀਆ ਜਗ੍ਹਾ ਆ। ਬਾਕੀ ਤੁਹਾਨੂੰ ਸਾਰਾ ਅਸੀਂ ਬਲੌਗ 'ਚ ਦਿਖਾ ਲਾਂਗੇ। ਸੋ ਆਓ ਸਿੱਧਾ, ਬਹੁਤੀਆਂ ਆਪਾਂ ਗੱਲਾਂ ਬਾਤਾਂ ਨਹੀਂ ਕਰਨੀਆਂ, ਸਿੱਧਾ ਬਲੌਗ 'ਚ ਚੱਲਦੇ ਆਂ। ਤੇ ਜੇ ਬਲੌਗ ਪਸੰਦ ਆਇਆ ਤੇ ਲਾਈਕ, ਸ਼ੇਅਰ, ਕਮੈਂਟ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਓ ਚਲੀਏ ਸਿੱਧਾ ਬਲੌਗ ਦੇ ਵਿੱਚ। ਸੋ ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ ਤੁਸੀਂ। ਸੋ ਸਿਚੀਲੀਆ ਘੰਟੇ ਕੁ ਤੱਕ ਪਹੁੰਚ ਜਾਣਾ ਆਪਾਂ ਤੇ ਮਾਰਨਿੰਗ ਟਾਈਮ ਹੋਇਆ। ਉਹ ਉਹੀ ਡੇਲੀ ਰੂਟੀਨ ਸ਼ੁਰੂਆਤ ਜਿੱਦਾਂ ਆਪਾਂ ਕਹਿ ਸਕਦੇ ਹਾਂ ਪਾਣੀ ਤੋਂ, ਨਿੰਬੂ ਪਾਣੀ ਵੀ ਤੁਸੀਂ ਪੀ ਸਕਦੇ ਆ। ਤੇ ਉਸ ਤੋਂ ਬਾਅਦ ਫਿਰ ਬ੍ਰੇਕਫਾਸਟ ਤੇ ਆਪਾਂ ਦਿਖਾਉਂਦੇ ਤੁਹਾਨੂੰ। ਦੇਖ ਸਕਦੇ ਆ ਤਿਆਰੀ ਪੂਰੀ ਚੱਲਦੀ ਪਈ ਆ ਬੂਫੇ 'ਚ, ਪੂਰੀ ਚੀਜ਼ਾਂ ਰੈਡੀ ਆ, ਆਪਣੇ ਆਂਡੇ, ਆਮਲੇਟ ਸਭ ਕੁਝ ਰੈਡੀ ਇੱਥੇ ਮਿਲੂਗਾ ਤੁਹਾਨੂੰ, ਬ੍ਰੈਡਾਂ ਬਰੂਡਾਂ ਸਭ, ਬ੍ਰਿਓਸ਼। ਪਰ ਆਪਾਂ ਹੱਲੇ ਕੋਈ ਗਲਤੀ ਨਹੀਂ ਕਰਨੀ, ਸਵੇਰ ਦਾ ਟਾਈਮ ਆ। ਸੋ ਆਪਾਂ ਸ਼ੁਰੂਆਤ ਕਰਾਂਗੇ ਨਿੰਬੂ ਪਾਣੀ ਤੋਂ। ਇੱਥੇ ਆ ਪਏ ਆ ਜੀ ਨਿੰਬੂ ਤੇ ਇੱਥੇ ਆ ਮਿਲਦਾ ਜੀ ਗਰਮ ਪਾਣੀ। ਬਾਕੀ ਸਵੇਰੇ ਸਵੇਰੇ ਦੇ ਤੁਸੀਂ ਜੂਸ ਪੀਣਾ, ਜੂਸ ਵੀ ਪੀ ਸਕਦੇ ਆ, ਨਾਰਮਲ ਪਾਣੀ ਲੈਣਾ ਉਹ ਵੀ ਲੈ ਸਕਦੇ ਆ ਇੱਥੇ। ਤੇ ਫਿਲਹਾਲ ਆਪਾਂ ਇਹ ਪੀਵਾਂਗੇ। ਉਸ ਤੋਂ ਬਾਅਦ ਆਪਾਂ ਆ ਆ ਗਈਆਂ ਕੌਫੀਆਂ। ਸੋ ਆਪਾਂ ਪਹੁੰਚ ਗਏ ਹਾਂ ਸਿਚੀਲੀਆ। ਦੇਖ ਸਕਦੇ ਹਾਂ ਸ਼ਿਪ ਹੌਲੀ ਹੌਲੀ ਪੋਰਟ ਵੱਲ ਨੂੰ ਜਾ ਰਿਹਾ ਆ। ਆ ਆ ਜੀ ਜਿਹੜਾ ਸਿਚੀਲੀਆ। ਬਟ ਇੱਥੋਂ ਵੀ ਸਾਨੂੰ ਹੱਲੇ ਜਿਹੜਾ ਸਾਡਾ ਸ਼ਿਪ ਆ ਉਹ ਪੋਰਟ ਤੱਕ, ਜਿਹੜਾ ਸਿਚੀਲੀਆ ਦਾ ਪੋਰਟ ਆ, ਉੱਥੇ ਤੀਹ ਚਾਲੀ ਮਿੰਟ ਲੱਗ ਜਾਣੇ ਉੱਥੇ ਲੱਗਣ ਨੂੰ। ਸੋ ਸਾਡੇ ਕੋਲ ਜਦ ਤੱਕ ਟਾਈਮ ਹੈਗਾ ਕਿ ਆਪਾਂ ਆਪਣਾ ਬ੍ਰੇਕਫਾਸਟ ਕਰ ਲਈਏ। ਸੋ ਆਇਓ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧਾ ਬੂਫੇ ਦੇ ਵਿੱਚ। ਸੋ ਦੇਖਦੇ ਹਾਂ ਇੱਥੇ ਕੀ ਕੀ ਬਣਿਆ ਹੈ ਅੱਜ ਬ੍ਰੇਕਫਾਸਟ ਦੇ ਵਿੱਚ, ਕੀ ਕੀ ਮਿਲਦਾ ਸਾਨੂੰ ਖਾਣ ਨੂੰ। ਸੋ ਨਾਲੇ ਸਾਡਾ ਬ੍ਰੇਕਫਾਸਟ ਵੀ ਹੋ ਜਾਣਾ ਤੇ ਸਾਡੇ ਉਸ ਤੋਂ ਬਾਅਦ ਸਾਡੇ ਕੋਲ ਟਾਈਮ ਵੀ ਹੋਣਾ, ਆਪਣਾ ਰੈਡੀ ਹੋ ਜਾਈਏ ਜਦ ਤੱਕ ਪੋਰਟ ਤੱਕ ਸ਼ਿਪ ਲੱਗਣਾ ਆ। ਆ ਬ੍ਰੇਕਫਾਸਟ ਦੇ ਵਿੱਚ ਆਪਾਂ ਲਵਾਂਗੇ ਜੀ ਸ਼ਹਿਦ ਥੋੜਾ ਜਿਹਾ, ਕਿਉਂਕਿ ਸਿਹਤ ਲਈ ਚੰਗਾ ਹੁੰਦਾ ਜੀ ਖਾਣ ਨੂੰ। ਆਹ ਆਪਣਾ ਸਵੇਰੇ ਸਵੇਰੇ ਮਨ ਨਹੀਂ ਕਰਦਾ ਖਾਣ ਨੂੰ। ਆਹ ਕਹਿ ਲਓ ਕੀ ਹੈ, ਜ਼ੂਪਾ ਆ ਜੀ ਇਹ। ਇਹ ਆਪਾਂ ਸਵੇਰੇ ਸਵੇਰੇ ਖਾ ਨਹੀਂ ਸਕਦੇ, ਕੋਈ ਮਨ ਹੈ ਨਹੀਂ। ਆਹ ਚੀਜ਼ ਆਪਾਂ ਵੈਸੇ ਨਹੀਂ ਖਾਣੀ, ਆਹ ਤਾਂ ਆਪਾਂ ਲਵਾਂਗੇ ਲਵਾਂਗੇ, ਕਿਉਂਕਿ ਇਸ ਤੋਂ ਬਿਨਾਂ ਤਾਂ ਆਪਾਂ ਗੱਲ ਬਣਦੀ ਨਹੀਂ ਨਾ ਸਵੇਰੇ ਸਵੇਰੇ। ਬੋਇਲ ਅੰਡੇ ਆਪਾਂ ਤਿੰਨ ਚਾਰ ਲੈ ਲੈਣੇ ਆ, ਥੋੜੇ ਆਪਾਂ ਆਮਲੇਟ ਲੈਵਾਂਗੇ। ਤੇ ਆਹ ਤੁਸੀਂ ਦੇਖ ਸਕਦੇ ਆ, ਥੋੜਾ ਜਿਹਾ ਆਮਲੇਟ, ਤਿੰਨ ਅੰਡੇ ਤੇ ਇੰਨਾ ਕੁ ਆਪਾਂ ਸ਼ਹਿਦ ਤੇ ਦੋ ਆਪਾਂ ਬ੍ਰਿਓਜ ਲੈ ਲਏ। ਇਹ ਹੋ ਗਿਆ ਜੀ ਆਪਣਾ ਬ੍ਰੇਕਫਾਸਟ। ਤੇ ਆਪਾਂ ਨਾਲ ਹੁਣ ਲਵਾਂਗੇ ਬਲੈਕ ਕਾਫੀ ਤੇ ਫਿਰ ਆਪਣਾ ਹੋ ਜਾਣਾ ਬ੍ਰੇਕਫਾਸਟ ਸ਼ੁਰੂ, ਯਾਨੀ ਕਿ ਹੈਲਥੀ ਤੇ ਲਾਈਟ ਬ੍ਰੇਕਫਾਸਟ ਕਹਿ ਸਕਦੇ ਹਾਂ ਆਪਾਂ ਇਹਨੂੰ।
ਸਵੇਰ ਦੇ ਟਾਈਮ ਤੁਸੀਂ ਬੂਫੇ ਦਾ ਹਾ- ਜਗ੍ਹਾ ਦੇਖ ਸਕਦੇ ਆ, ਇੱਕ ਵੀ ਜਗ੍ਹਾ ਖਾਲੀ ਹੈ ਨਹੀਂ ਹੈ ਬੈਠਣ ਨੂੰ। ਤੇ ਸਾਨੂੰ ਆਪਣਾ ਬ੍ਰੇਕਫਾਸਟ ਇੱਥੇ ਹੀ ਐਡਜਸਟ ਕਰਨਾ ਪੈਣਾ। ਥੋੜੀ ਜਿਹੀ ਉੱਚੀ ਜਗ੍ਹਾ ਆ, ਪਰ ਕੋਈ ਗੱਲ ਨਹੀਂ, ਐਡਜਸਟ ਹੋ ਸਕਦੀ ਆ। ਆਹ ਆਪਣੀ ਹੋ ਗਿਆ ਬ੍ਰੇਕਫਾਸਟ ਜੀ, ਕਾਫੀ ਆਪਾਂ ਲੈ ਲਈ ਹੈ ਜੀ ਇੱਥੋਂ। ਤੇ ਆਹ ਆਪਣੇ ਸਾਰਾ ਕੁਝ ਰੈਡੀ ਆ, ਹੁਣ ਆਪਾਂ ਇਹ ਛਕਾਂਗੇ ਤੇ ਕੰਡੇ ਜਿਹੇ ਤੇ ਹੋਵਾਂਗੇ। ਲਓ ਜੀ, ਆਪਾਂ ਪਹੁੰਚ ਗਏ ਆ ਸਿਸਿਲੀਆ। ਹੌਲੀ ਹੌਲੀ ਸ਼ਿਪ ਆਪਣੀ ਜਗ੍ਹਾ ਤੇ ਪੋਰਟ ਤੇ ਲੱਗ ਰਿਹਾ। ਤੇ ਆਹ ਆ ਜੀ ਸਿਸਿਲੀਆ ਦਾ ਪੋਰਟ, ਥੋੜਾ ਛੋਟਾ ਹੈ ਯਾਨੀ ਕਿ ਬਾਕੀ ਪੋਰਟ ਨਾਲੋਂ ਇਹ, ਤੇ ਕਿਉਂਕਿ ਜਿੱਦਾਂ ਆਪਾਂ ਜਨੋਵਾ ਦਾ ਦੇਖਿਆ ਸੀਗਾ ਤੇ ਤੁਹਾਨੂੰ ਬਾਰਸਲੋਨਾ ਦਾ ਦਿਖਾ ਲਾਂਗੇ, ਉਹ ਜ਼ਿਆਦਾ ਵੱਡੇ ਆ ਪੋਰਟ। ਤੇ ਆਹ ਤੁਸੀਂ ਦੇਖ ਸਕਦੇ ਆ ਇੱਕ ਕਰੂਜ਼ ਆ, ਇਹ ਹੱਲੇ ਇਹਦਾ ਕੰਮ ਚੱਲ ਰਿਹਾ ਯਾਨੀ ਕਿ, ਤੇ ਅੰਡਰ ਕੰਸਟਰਕਸ਼ਨ ਆ, ਇਹ ਤਿਆਰ ਹੋ ਰਿਹਾ ਜਾਂ ਤਿਆਰ ਹੋ ਰਿਹਾ ਤੇ ਜਾਂ ਇਹਦੇ ਵਿੱਚ ਕੋਈ ਪ੍ਰੋਬਲਮ ਹੋਣੀ ਆ, ਯਾਨੀ ਕਿ ਉਹਦੇ ਵਿੱਚ ਇਹ ਮਤਲਬ ਹੱਲੇ ਤਿਆਰ ਨਹੀਂ, ਯਾਨੀ ਕਿ ਵਿਆਜੋ ਲਈ ਤਿਆਰ ਨਹੀਂ ਹੈਗਾ ਇਹ ਕਰੂਜ਼। ਤੇ ਉਹ ਦੇਖ ਲਓ, ਕ੍ਰੇਨ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਤੇ ਕੰਮ ਚੱਲਦਾ ਪਿਆ। ਬਾਕੀ ਆ ਪੋਰਟ ਆ ਵਧੀਆ, ਯਾਨੀ ਕਿ ਆਸਟ੍ਰੇਲੀਆ ਬਹੁਤ ਵਧੀਆ ਜਗ੍ਹਾ ਹੈ ਇਟਲੀ ਦੀ, ਤਾਂ ਹੀ ਵੈਸੇ ਦੁਨੀਆ ਦੇ ਵਿੱਚ ਵੈਸੇ ਵੀ ਬਹੁਤ ਫੇਮਸ ਆ ਇਟਲੀ ਸਿਸਿਲੀਆ ਦੇ ਮਾਰੇ, ਬਹੁਤ ਵਧੀਆ। ਯਾਨੀ ਕਿ ਆਹ ਦੇਖ ਸਕਦੇ ਪਹਾੜ ਵੀ ਆ, ਮਾਰੇ ਵੀ ਤੁਹਾਨੂੰ ਦੇਖਣ ਨੂੰ ਮਿਲੂਗੇ ਇੱਥੇ। ਤੇ ਆਪਾਂ ਜਾਵਾਂਗੇ ਥੱਲੇ ਤੇ ਘੁੰਮਾਂਗੇ ਸਿਸਿਲੀਆ। ਆਹ ਤੁਸੀਂ ਦੇਖ ਸਕਦੇ ਆ, ਇਸ ਟਾਈਮ ਤਿਆਰੀ ਚੱਲਦੀ ਪਈ ਆ ਪੋਰਟ ਦੀ, ਸ਼ਿਪ ਲੱਗਣ ਦੀ। ਆਹ ਦੇਖ ਲੈ, ਪਾਣੀ ਦਾ ਰੰਗ ਵੀ ਹੌਲੀ ਹੌਲੀ ਚੇਂਜ ਹੋ ਰਿਹਾ ਥੱਲੇ। ਤੇ ਦੇਖ ਲਓ ਜਿੱਦਾਂ ਇਹਨਾਂ ਦੇ ਸ਼ਿਪ ਦੇ ਜਿਹੜੇ ਪੱਖੇ ਚੱਲਦੇ ਆ ਉਸ ਹਿਸਾਬ ਨਾਲ। ਤੇ ਬਾਕੀ ਆਹ ਪੋਰਟ ਆ ਜੀ, ਆਹ ਕੰਟੇਨਰ ਵਾਲੇ ਸ਼ਿਪ ਆ, ਉਹ ਪਿੱਛੇ ਖੜੇ ਮੇਰੇ ਦੇਖ ਸਕਦੇ ਹੋ ਤੁਸੀਂ। ਹਾਂਜੀ, ਇੱਧਰ ਦੂਜਾ ਨਾਰਮਲ ਕਰੂਜ਼ ਵੀ ਖੜਾ ਆ, ਉਹ ਬੈਕ ਸਾਈਡ ਤੇ ਥੋੜੀ ਦੂਰ ਆ ਇੱਥੋਂ। ਤੇ ਨਾਰਵੇਜਨ ਕਰੂਜ਼ ਆ, ਹੋਰ ਕੰਪਨੀ ਨਾਰਵੇਜਨ ਦੀ ਲਾਈਨ ਦੀ। ਤੇ ਬਾਕੀ ਆਪਾਂ ਬ੍ਰੇਕਫਾਸਟ ਕਰ ਲਿਆ ਆ ਹੁਣ, ਤੇ ਲੰਚ ਆਪਾਂ ਘੁੰਮ ਕੇ ਆ ਕੇ ਕਰਾਂਗੇ, ਸਿਸਿਲੀਆ ਘੁੰਮ ਕੇ ਆ ਕੇ ਕਰਾਂਗੇ। ਹੁਣ ਆਪਾਂ ਦਸ ਕੁ ਵਜੇ ਥੱਲੇ ਉਤਰ ਜਾਣਾ ਨਹਾ ਨੂਹ ਕੇ, ਤੇ ਉਸ ਤੋਂ ਬਾਅਦ ਆਪਾਂ ਥੱਲੇ ਘੁੰਮਾਂਗੇ ਸਿਸਿਲੀਆ। ਅੰਦਰੋਂ ਹੀ ਸਮਾਨ ਲੈ ਕੇ ਜਾਣਾ, ਜੇ ਤੁਸੀਂ ਆਪਣੀ ਪਨੀਨੋ ਵੀ ਕੋਈ ਆਪਣੀ ਕੈਰੀ ਕਰਨੀ ਆ ਪੈਕ ਕਰਕੇ ਤੇ ਤੁਸੀਂ ਕਰ ਸਕਦੇ ਆ, ਪਨੀਨੋ ਵੀ ਕੈਰੀ ਕਰ ਸਕਦੇ ਆ ਆਪਣੇ ਨਾਲ, ਕਿ ਬਾਹਰ ਜਾ ਕੇ ਤੁਹਾਨੂੰ ਪੈਸੇ ਨਾ ਖਰਚਣੇ ਪੈਣ। ਤੇ ਉਹ ਵੀ ਤੁਸੀਂ ਲੈ ਸਕਦੇ ਆ ਇੱਥੋਂ ਆਪਣਾ, ਜਿਵੇਂ ਕਿ ਬਰਗਰ ਲੈ ਲਓ ਤੁਸੀਂ, ਕੁਝ ਵੀ ਲੈ ਸਕਦੇ ਆ, ਕਿ ਬਾਹਰ ਜੇ ਤੁਹਾਨੂੰ ਪੰਜ ਛੇ ਘੰਟੇ ਲੱਗਣੇ ਘੁੰਮਣ ਨੂੰ ਆਸਟ੍ਰੇਲੀਆ। ਜਿੱਦਾਂ ਹੁਣ ਇਹ ਸ਼ਿਪ ਇਸ ਟਾਈਮ ਕਿੰਨੇ ਵਜੇ ਆ? ਸਵੇਰ ਦੇ ਨੌਂ ਵਜੇ ਆ ਜੀ। ਇਹ ਸ਼ਿਪ ਰਾਤ ਨੂੰ ਹੁਣ ਅੱਠ ਵਜੇ ਤੁਰਨਾ। ਤੇ ਕਈ ਲੋਕਾਂ ਨੇ ਜਿੱਦਾਂ ਹੁਣ ਸਵੇਰੇ ਉੱਤਰ ਜਾਣਾ ਅੱਠ ਵਜੇ ਤੇ ਆਪਣਾ ਟੈਕਸੀ ਲੈ ਕੇ ਜਾਂ ਬੱਸ ਲੈ ਕੇ ਕਿਤੇ ਦੂਰ ਜਾਣਾ ਘੁੰਮਣ ਆਸਟ੍ਰੇਲੀਆ, ਸਾਰਾ ਦੇਖਣਾ ਆ, ਤੇ ਉਸ ਤੋਂ ਬਾਅਦ ਭੁੱਖ ਲੱਗ ਜਾਂਦੀ ਆ। ਪਾਣੀ ਦੀ ਦੋ- ਇੱਕ ਦੋ ਬੋਤਲਾਂ ਆਪਣੀਆਂ ਨਾਲ ਰੱਖਿਓ ਤੇ ਪਨੀਨੋ ਵਗੈਰਾ ਵੀ ਨਾਲ ਚਾਹੀਦੀਆਂ। ਸੋ ਆਪਾਂ ਜੀ ਆ ਗਏ ਆ, ਥੱਲੇ ਉਤਰੇ ਆਏ ਆ ਆਪਾਂ ਸਿਸਿਲੀਆ ਦੇ ਪੋਰਟ ਤੇ, ਤੇ ਹੁਣ ਆਪਾਂ ਜਾਵਾਂਗੇ ਸੈਂਟਰ 'ਚ ਘੁੰਮਣ ਫਿਰਨ, ਦੇਖਦੇ ਆ ਕਿਹੜੀ ਕਿਹੜੀ ਜਗ੍ਹਾ ਇੱਥੇ ਵਿਜ਼ਿਟ ਕਰਨ ਵਾਲੀ ਆ। ਪਿੱਛੇ ਆਪਣਾ ਸ਼ਿਪ ਖੜਾ, ਦੇਖ ਸਕਦੇ ਆ ਤੁਸੀਂ। ਤੇ ਭਾਈ, ਕੀ ਵਿਚਾਰ ਆ ਸਿਸਿਲੀਆ ਬਾਰੇ, ਦੱਸੋ ਜੀ ਕੁਝ ਬੋਲੋ। ਹੁਣ ਜਾ ਕੇ ਦੇਖਦੇ ਆ ਕੀ
ਕਾਫੀ ਦੂਰ ਹੈ, ਮੈਂ ਚੈੱਕ ਕੀਤਾ ਸੀ।
ਉਹ ਛੇ ਪੰਜ ਛੇ ਕਿਲੋਮੀਟਰ ਦੂਰ ਆ ਇੱਥੋਂ ਜੀ, ਤੇ ਫਿਲਹਾਲ ਸਾਨੂੰ ਸਿਟੀ ਘੁੰਮ ਸਕਦੇ ਆ।
ਆਹੋ, ਪਰ ਇਹ ਜਿਹੜਾ ਮੇਨ ਵਗੈਰਾ ਵੀ ਉਹ ਅੱਧੇ ਘੰਟੇ ਦੀ ਦੂਰੀ ਤੇ ਹੈ, ਮੈਂ ਚੈੱਕ ਕੀਤਾ ਸੀ ਤੁਰ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਨਾਲ ਹੀ ਸਾਰੀਆਂ ਜਗ੍ਹਾ ਘੁੰਮਣ ਵਾਲੀਆਂ ਕਾਫੀ ਹੈਗੇ ਨੇ। ਜਿਹੜਾ ਮੇਨ ਇਹਨਾਂ ਦਾ ਪਿਆਜ਼ਾ ਵੀ, ਉਸ ਤੋਂ ਬਾਅਦ ਸਾਡੇ ਦੌਰਾਨ ਜਿਹੜਾ ਇਹਨਾਂ ਦਾ
ਆਹ ਪੋਰਟ ਆ ਜੀ ਇੱਥੇ ਦਾ, ਇੱਥੇ ਆਪਾਂ ਜਾ ਰਹੇ ਹਾਂ। ਪਿੱਛੇ ਤੁਸੀਂ ਦੇਖ ਸਕਦੇ ਆ ਲੱਗੇ ਐਮਐਸਸੀ ਦੇ ਝੰਡੇ ਵੀ। ਤੇ ਹੁਣ ਆਪਾਂ ਬਾਹਰ ਜਾਵਾਂਗੇ ਤੇ ਦੇਖਦੇ ਹਾਂ ਜੇ ਬੱਸ ਮਿਲਦੀ ਹੈ ਤੇ ਇੱਥੋਂ ਸੈਂਟਰ ਜਾਣ ਲਈ, ਉਹ ਨਹੀਂ ਤਾਂ ਫਿਰ ਤੁਹਾਨੂੰ ਪਤਾ ਪੈਦਲ ਜਾਣਾ ਹੀ ਹੈਗਾ ਆਪਾਂ। ਤੇ ਦੇਖਦੇ ਹਾਂ ਇੱਥੇ ਕੋਈ ਮਿਊਜ਼ੀਅਮ ਵਗੈਰਾ ਤੇ ਦੇਖਣ ਵਾਲਾ ਹੈਗਾ ਤੇ ਵਧੀਆ, ਕਿਉਂਕਿ ਜਿਹੜੇ ਇੱਥੇ ਦੇ ਉਹ ਆ ਬੀਚ ਆ ਤੇ ਉਹ ਤਾਂ ਬਹੁਤ ਜ਼ਿਆਦਾ ਦੂਰ ਆ। ਤੁਹਾਨੂੰ ਟੈਕਸੀ ਜਾਂ ਆਪਣਾ ਬੱਸ ਲੈ ਕੇ ਜਾਂ ਟ੍ਰੇਨ ਲੈ ਕੇ ਤੁਹਾਨੂੰ ਜਾਣਾ ਪੈਣਾ ਬੀਚ ਤੱਕ। ਤੋ ਫਿਲਹਾਲ ਦੀ ਘੜੀ ਤਾਂ ਆਪਾਂ ਇੱਥੇ ਜਾ ਸਕਦੇ ਹਾਂ। ਤੁਸੀਂ ਦੇਖ ਸਕਦੇ ਵੀ ਇਸ ਸਾਈਡ ਤੇ ਆ, ਇੱਥੇ ਤੁਸੀਂ ਦੇਖ ਸਕਦੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਆ ਟੈਕਸੀ ਵਾਲੇ ਵੀ ਮਿਲਦੇ ਆ ਜੇ, ਸਾਰੇ ਸਾਰੇ ਘੁਮਾਉਂਦੇ ਆ ਇਹ, ਪੂਰਾ ਪੈਕੇਜ ਵੀ ਮਿਲ ਜਾਂਦਾ ਆ। ਆ ਦੇਖ ਸਕਦੇ ਆ ਜਿੱਦਾਂ ਕਹਿੰਦੇ ਆ ਇਹ।
Hi, good morning.
Yeah, good morning.
Do you want to visit Palermo, my friend? How many people you have?
No, just Two.
Two people?
Yeah.
Andare, ti porto a fare un bel giro, andiamo a visitare il centro storico.
Sì, sì. Come che sto facendo la video, no?
Buongiorno.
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 ਜਿੱਦਾਂ ਕਿ ਇਹਨੂੰ ਲੱਗਾ ਕਿ ਅਸੀਂ ਸ਼ਾਇਦ ਬਾਹਰੋਂ ਆਏ ਆ ਤੇ ਪਰ ਅਸੀਂ ਤਾਂ ਆਪਾਂ ਇਟਲੀ ਦੇ ਆ, ਇਟਾਲੀਅਨ ਵੀ ਆਂਦੀ ਹੈ ਸਾਨੂੰ। ਸੋ ਆ ਟੈਕਸੀ ਡਰਾਈਵਰ ਆ ਇੱਥੇ ਦਾ। ਤੇ grazie mille.
Andiamo a fare un tour.
Ehi, andiamo a fare un giro, tipo giro in piedi, poi ci... ਇੱਥੇ ਤੁਸੀਂ ਦੇਖ ਸਕਦੇ ਆ ਟੈਕਸੀ ਦੀ ਲਾਈਨ ਲੱਗੀ ਹੈ ਇੱਥੇ। ਜਿਹੜੀ ਵੀ ਟੈਕਸੀ ਤੁਸੀਂ ਆਪਣਾ ਪੈਕੇਜ ਲੈ ਸਕਦੇ ਇਹਨਾਂ ਕੋਲੋਂ, ਕਿਸੇ ਦਾ ਡੇਢ ਸੌ ਯੂਰੋ ਆ, ਕਿਸੇ ਦਾ ਇੱਕ ਸੌ ਵੀਹ ਯੂਰੋ ਆ। ਤੇ ਇਹ ਤੁਹਾਨੂੰ ਸਾਰੀ ਜਗ੍ਹਾ ਤੇ ਦੋ ਢਾਈ ਘੰਟੇ ਦੀ ਚੱਕਰ ਹੁੰਦਾ, ਜੋ ਵੀ ਇੱਥੇ ਦੀਆਂ ਫੇਮਸ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ। ਮੈਪ ਵੀ ਇਹਨਾਂ ਦੇ ਕੋਲ ਹੁੰਦਾ। ਤੇ ਜਦੋਂ ਵੀ ਤੁਸੀਂ ਪ- ਅਹ ਆਪਾਂ ਪੋਰਟੋ ਤੇ ਆਉਂਦੇ ਆ ਨਾ, ਤੇ ਇਹ ਜ਼ਰੂਰ ਇੱਥੇ ਤੁਹਾਨੂੰ ਮਿਲੂਗਾ ਟੈਕਸੀ, ਹਰੇਕ ਜਗ੍ਹਾ ਤੁਹਾਨੂੰ ਮਿਲਦੀ ਹੈ ਤਕਰੀਬਨ ਇਹ। ਤੇ ਤੁਹਾਨੂੰ ਅਲੱਗ-ਅਲੱਗ ਜਗ੍ਹਾ ਜੇ ਜਿਹਦੀ ਚੁਆਇਸ ਹੈਗੀ, ਕੋਈ ਆਪਣਾ ਤੁਰ ਕੇ ਜਾਣਾ ਚਾਹੁੰਦਾ, ਕੋਈ ਆਪਣਾ ਜਾਂ ਕਹਿ ਲਓ ਟੈਕਸੀ 'ਚ ਜਾਣਾ ਚਾਹੁੰਦਾ। ਨੋ ਗ੍ਰਾਸੇ ਮਿਲ ਨੋ ਗ੍ਰਾਸੇ। ਤੇ ਜਿੱਦਾਂ ਇਹ ਕਹਿ ਰਹੇ ਆ ਕਿ ਅਸੀਂ ਤੁਹਾਨੂੰ ਆਹ ਜਗ੍ਹਾ ਤੁਹਾਨੂੰ ਲੈ ਕੇ ਘੁਮਾਉਣ ਲੈ ਕੇ ਚੱਲਦੇ ਆ, ਤੇ ਬਟ ਆਪਾਂ ਫਿਲਹਾਲ ਦੀ ਘੜੀ ਦਾ ਸਾਡਾ ਪ੍ਰੈਫਰੈਂਸ ਇਹੀ ਹੈ ਕਿ ਆਪਾਂ ਤੁਰ ਕੇ ਦੇਖੀਏ। ਆਪਾਂ ਓਪਨ ਬੱਸ ਦੀ ਟਿਕਟ ਲਈ ਆ ਇੱਥੇ ਸਿਚੀਲੀਆ ਆ ਕੇ, ਤੇ ਹੁਣ ਆਪਾਂ ਸਾਨੂੰ ਮੈਪ ਵੀ ਉਹਨਾਂ ਨੇ ਦੇ ਦਿੱਤਾ ਤੇ ਆਪਾਂ ਹੁਣ ਘੁੰਮਾਂਗੇ ਅਲੱਗ-ਅਲੱਗ ਜਗ੍ਹਾ ਇੱਥੇ, ਜਿਹੜੀਆਂ ਜਿਹੜੀਆਂ ਵੀ ਬੱਸ ਜਿੱਥੇ ਜਿੱਥੇ ਵੀ ਘੁਮਾਉਂਦੀ ਆ। ਉਤਰ ਵੀ ਸਕਦੇ ਆ ਆਪਾਂ। ਪੰਦਰਾਂ ਯੂਰੋ ਦੀ ਟਿਕਟ ਆ ਇੱਥੇ। ਪੰਦਰਾਂ ਯੂਰੋ ਦੇ ਵਿੱਚ ਤੁਸੀਂ ਪੂਰੇ ਦਿਨ, ਪੂਰੇ ਡੇ ਵੈਲਿਡ ਆ ਤੇ ਜਿੱਥੇ ਮਰਜ਼ੀ ਉਤਰ ਜਾ ਸਕਦੇ ਆ, ਜਿੱਥੇ ਜਿੱਥੇ ਦੇ ਸਟਾਪ ਆ।
ਕਿੱਦਾਂ ਭਾਜੀ, ਰੈਡੀ ਟੂ ਗੋ?
ਵਧੀਆ ਭਾਈ, ਵਧੀਆ, ਨਜ਼ਾਰੇ ਆ। ਭੁੰਡੀ ਵੀ ਚੱਲਦੀ ਆ ਇੱਥੇ ਭਾਈ, ਦੇਖ ਲਿਓ।
ਹਾਂ, ਉਹ ਭੂਲੀ ਵੀ ਚੱਲਦੀ, ਟਾਂਗੇ ਵੀ ਚੱਲਦੇ ਨੇ।
ਟਾਂਗੇ ਵੀ ਚੱਲਦੇ ਆ।
ਆਪਣੀ ਆਪਣੀ ਮਤਲਬ ਕਿ
ਚੁਆਇਸ ਆ ਜਿਹਦੀ ਇਹਦੀ ਜਾਂ ਚੁਆਇਸ ਆ, ਉਹ ਸਾਰੀ ਚੀਜ਼ ਤੁਹਾਨੂੰ ਮਿਲੂਗੀ। ਚੁਆਇਸ ਤੁਹਾਡੀ ਆਪਣੀ ਆ।
ਚੋਇਸ ਆਪਣੀ ਹੈ। ਕਹਿਣ ਦਾ ਮਤਲਬ ਜਿੰਨਾ ਤੁਸੀਂ ਖਰਚ ਸਕਦੇ ਹੋ ਉਸ ਹਿਸਾਬ ਦੇ ਨਾਲ
ਸਕਦੇ ਆ। ਮਹਿੰਗੇ ਤੋਂ ਮਹਿੰਗੀ ਚੀਜ਼ ਵੀ ਸਸਤੀ ਤੋਂ ਸਸਤੀ ਮਿਲ ਜਾਂਦੀ ਆ। ਆਪਾਂ ਕਹਿ ਲਓ ਮੀਡੀਅਮ ਤੇ ਕਰ ਲਿਆ, ਨਾ ਬਹੁਤੀ ਸਸਤੀ ਤੇ ਨਾ ਬਹੁਤੀ ਮਹਿੰਗੀ। ਪੂਰੇ ਡੇ- ਦਿਨ ਆਪਾਂ ਘੁੰਮਾਂਗੇ ਹੁਣ, ਦੇਖਦੇ ਆ। ਇਹਦਾ ਥੋੜਾ ਜਿਹਾ ਇਦਾਂ ਆ ਕਿ ਬੱਸ ਦਾ ਕਿ ਆਪਾਂ ਜਿੱਥੇ ਮਰਜ਼ੀ ਚੜ੍ਹ ਜਾਈਏ, ਜਿੱਥੇ ਮਰਜ਼ੀ ਉਤਰ ਜਾਈਏ, ਜਿੱਥੇ ਜਿੱਥੇ ਦੇ ਸਟਾਪ ਆ।
ਤੇ ਬਾਕੀ ਇੱਕ ਗੱਲ ਆ, ਜਿਹੜੀ ਭੁੰਡੀ ਆ ਤੇ ਆਪਣਾ ਕਹ ਲਓ ਟਾਂਗੇ ਆ, ਉਹਨਾਂ ਦੀ ਲਿਮਿਟੇਸ਼ਨ ਆ, ਕਿਉਂਕਿ ਉਹਨਾਂ ਨੇ ਘੰਟੇ ਡੇਢ ਘੰਟੇ ਵਿੱਚ ਸਾਨੂੰ ਸਾਰਾ ਜਗ੍ਹਾ ਘੁਮਾ ਕੇ ਤੇ ਵਾਪਸ ਆਉਣਾ ਹੁੰਦਾ ਤੇ ਹੋਰ ਵੀ ਸਵਾਰੀਆਂ ਲੈਣੀਆਂ ਹੁੰਦੀਆਂ। ਤੇ ਸਾਰੀ ਚੀਜ਼ ਤੁਹਾਨੂੰ ਪੋਰਟ ਤੇ ਮਿਲ ਜਾਣੀ ਆ। ਉਹ ਤੁਹਾਡੇ ਪਿੱਛੇ ਤੁਸੀਂ ਦੇਖ ਸਕਦੇ ਆ ਸ਼ਿਪ ਖੜਾ ਆ, ਇੱਕ ਸੜਕ ਕ੍ਰਾਸ ਕਰਕੇ ਤੇ ਤੁਹਾਨੂੰ ਇੱਥੇ ਸਾਰਾ ਕੁਝ ਮਿਲੂਗਾ ਇੱਥੇ।
ਸ਼ਿਪ ਸਾਡਾ ਉੱਥੇ ਖੜਾ ਸਾਹਮਣੇ ਨਾਲ ਹੀ ਦਰਿਆ ਸਾਰਾ।
ਤੇ ਬਾਕੀ ਤੁਹਾਨੂੰ
ਕੀ ਕਰੋਗੇ ਉਧਰ ਉਤਰਦੇ ਉਤਰਦੇ ਸਾਰੀ ਸਾਰੇ ਤੁਹਾਡੇ ਤੇ ਟੁੱਟ ਕੇ ਪੈ ਜਾਂਦੇ ਮੱਖੀਆਂ ਦੇ ਝੁੰਡ ਵਾਂਗੂ ਦੱਸਦੇ ਨੇ ਇੱਥੇ।
ਹਾਂਜੀ ਹਾਂਜੀ
ਕਹਿਣ ਦਾ ਮਤਲਬ ਇੱਧਰ ਸਾਊਥ ਦੇ ਵੱਲ ਆ ਜਾਓ ਤੇ ਆਪਣੇ ਪ੍ਰੋਪਰ ਇੰਡੀਆ ਵਾਲੀ ਫੀਲਿੰਗ ਹੀ ਹੈ ਸਾਰਾ ਕੁਛ, ਇਦਾਂ ਹੀ ਲੋਕ ਉਦਾਂ ਦੇ ਨੇ ਸਾਰਾ, ਮਤਲਬ ਮਿਲਣਸਾਰ ਵੀ ਨੇ ਬਹੁਤ, ਜਿੱਦਾਂ ਕਿ ਆਪਾਂ ਪੰਜਾਬੀ।
ਮਤਲਬ ਕੰਪੈਰੀਟਿਵਲੀ ਨਾਪੋਲੀ ਦੇ ਮੁਤਾਬਿਕ ਥੋੜਾ ਜਿਹਾ ਜ਼ਿਆਦਾ ਸਾਫ਼ ਆ, ਸੀਰੀਆ ਸਾਫ਼ ਆ।
ਹਾਂ
ਨਾਪੋਲੀ ਤੁਹਾਨੂੰ ਪਤਾ ਆਪਣਾ ਦੇਸੀ ਜ਼ਿਆਦਾ ਮਾਹੌਲ ਸੀਗਾ ਤੇ ਇਹ ਥੋੜਾ ਜਿਹਾ ਜ਼ਿਆਦਾ ਸਾਫ਼ ਆ, ਪਰ ਵਧੀਆ ਫੀਲ ਆ ਇਹਦੀ। ਮੌਸਮ ਜਾਣੀ ਕਿ ਇੰਡੀਆ ਵਰਗਾ ਹੀ ਆ ਇੱਥੇ, ਬਹੁਤ ਜ਼ਿਆਦਾ ਠੰਡ ਨਹੀਂ ਹੈਗੀ ਆਪਣੇ ਜਿੱਦਾਂ ਮਿਲਾਨ ਬਰੇਸ਼ੀਆ ਵਾਲੀ ਸਾਈਡ ਆ, ਬਹੁਤ ਜ਼ਿਆਦਾ ਠੰਡ ਨਹੀਂ ਹੈਗੀ।
ਹਾਂ ਸਾਰਾ ਤਰ੍ਹਾਂ ਕੀ ਕੀ ਉਹਨਾਂ ਨੇ ਮੈਪ ਸਾਨੂੰ ਦੇ ਦਿੱਤਾ ਸਾਰਾ, ਕੱਲੇ ਕੱਲੇ ਸਟਾਪ ਆਪਾਂ ਜਿੱਥੇ ਮਰਜ਼ੀ ਉਤਰ ਸਕਦੇ ਹਾਂ।
ਹੁਣ ਥੋੜੀ ਦੇਰ ਤੱਕ ਬੱਸ ਤੁਰ ਪੈਣੀ ਹੈ ਫਿਰ।
ਕਹਿਣ ਦਾ ਮਤਲਬ ਉਹਨਾਂ ਨੇ ਸਾਨੂੰ ਦੱਸ ਦੇਣਾ, ਨਾਲ ਸਾਨੂੰ ਆਟੋ ਗਾਈਡ ਦੇ ਦਿੱਤਾ, ਤੁਸੀਂ ਲੈਂਗੁਏਜ ਆਪਣੀ ਸਿਲੈਕਟ ਕਰ ਸਕਦੇ ਹੋ ਜਿਹੜੀ ਵੀ ਇੰਗਲਿਸ਼, ਇਟਾਲੀਅਨ ਜਾਂ ਹੋਰ ਵੀ ਕਈ ਲੈਂਗੁਏਜਾਂ ਨੇ ਵਿੱਚ, ਤੇ ਉਹ ਈਜ਼ੀ ਹੋ ਜਾਂਦਾ। ਹਰ ਇੱਕ ਸਟਾਪ ਤੇ ਦੱਸ ਦੇਣਾ ਉਹਨਾਂ ਨੇ ਇਹ ਸਟਾਪ ਆ ਗਿਆ ਵੀ, ਜੇ ਤੁਸੀਂ ਉਤਰਨਾ ਚਾਹੋ ਤਾਂ ਉਤਰ ਸਕਦੇ ਹੋ ਆਰਾਮ ਦੇ ਨਾਲ। ਤੇ ਉੱਥੋਂ ਹੀ ਫਿਰ ਵੀ ਹਰ ਵੀਹ ਮਿੰਟ ਬਾਅਦ ਬੱਸ ਚੱਲਦੀ ਹੈ।
ਸੋ ਆਪਾਂ ਪਹੁੰਚੇ ਹਾਂ ਜੀ ਕੁਆਤਰੋ ਕਾਂਤੀ ਪਿਆਸਾ ਪ੍ਰੇਟੋਰੀਆ ਸਿਚੀਲੀਆ ਦੇ ਵਿੱਚ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਆਹ ਬਾਕੀ ਤੁਸੀਂ ਦੇਖ ਸਕਦੇ ਆ ਜੀ ਇੱਥੇ ਪੰਜਾਬੀ ਜਿੱਥੇ ਵੀ ਆ ਆਪਾਂ ਜਾਂਦੇ ਆ, ਪੰਜਾਬੀ ਮਿਲੇ ਹੀ ਜਾਂਦੇ ਆ ਆਪਣੇ ਭਰਾ। ਆ ਸਾਨੂੰ ਦੋ ਭਰਾ ਮਿਲੇ ਆ ਸਰਦਾਰ, ਤੇ ਇਹ ਕੰਮ ਲਈ ਆ ਇੱਥੇ ਆਏ ਤੇ ਸਾਨੂੰ ਮਿਲੇ ਸੀਗੇ ਇੱਥੇ, ਆਪਾਂ ਘੁੰਮਣ ਆਏ ਸੀਗੇ। ਤੇ ਭਾਈ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਹਾਂਜੀ ਹਾਂਜੀ। ਕਿ ਜੇ ਤੁਸੀਂ ਇੰਡੀਆ ਦੇ ਟੈਂਪੂ ਤੇ ਬੈਠਣ ਦੇ ਸ਼ੌਕੀਨ ਆ ਤੇ ਇੱਥੇ ਵੀ ਤੁਹਾਨੂੰ ਟੈਂਪੂ ਮਿਲੂਗੇ। ਆਹ ਦੇਖ ਸਕਦੇ ਆ ਛੋਟੇ ਛੋਟੇ ਟੈਂਪੂ, ਇਹ ਇੱਥੇ ਵੀ ਰਾਈਡ ਰਾਈਡ ਤੁਸੀਂ ਆਪਣੀ ਲੈ ਸਕਦੇ ਆ, ਟਿਕਟ ਇੱਥੋਂ ਇਹਨਾਂ ਦੀ ਲੈ ਕੇ। ਆਹ ਦੇਖ ਲਓ ਡਿਫਰੈਂਟ ਡਿਫਰੈਂਟ ਜਗ੍ਹਾ ਤੇ ਇਹਨਾਂ ਨੇ ਇਹਨਾਂ ਦੇ ਹੈਗੇ ਆ ਸਟੈਂਡ, ਤੇ ਉੱਥੇ ਜਾ ਕੇ ਤੁਸੀਂ ਆਪਣਾ ਲੈ ਚੌਂਕ ਆਇਆ ਜੀ। ਇਹ ਵੀ ਬਹੁਤ ਯਾਨੀ ਕਿ ਹਿਸਟੋਰੀਕਲ ਜਗ੍ਹਾ ਆ। ਜਗ੍ਹਾ ਦਾ ਨਾਮ ਹੈਗਾ ਜੀ ਪਿਆਸਾ ਕੁਆਤਰੋ ਕਾਂਤੀ। ਯਾਨੀ ਕਿ ਆ ਜਿਹੜਾ ਚੌਂਕ ਆ ਨਾ, ਦੇਖ ਲਓ ਚਾਰ ਯਾਨੀ ਕਿ ਚੌਰਾਹਾ ਹੈ, ਯਾਨੀ ਕਿ ਚਾਰ ਜਗ੍ਹਾ ਨੂੰ ਉੱਥੋਂ ਰਸਤਾ ਜਾਂਦਾ ਆ ਤੇ ਹਰੇਕ ਜਗ੍ਹਾ ਤੇ ਬਿਲਡਿੰਗ ਆ, ਇੱਕ ਦੋ ਤਿੰਨ ਤੇ ਚਾਰ, ਯਾਨੀ ਕਿ ਚਾਰ ਬਿਲਡਿੰਗਾਂ ਆ ਜੀ। ਤੇ ਆਹ ਦੇਖ ਲਓ ਰੌਣਕ ਇੱਥੇ ਦੀ, ਸਿਚੀਲੀਆ ਮਿਊਜ਼ਿਕ ਵੀ ਚੱਲਦਾ ਪਿਆ। ਤੇ ਆਪਣੇ ਪੰਜਾਬੀ ਭਰਾ ਵੀ ਤੁਹਾਨੂੰ ਪਹਿਲਾਂ ਦਿਖਾਏ ਸੀ, ਆਪਣੇ ਮਿਲੇ ਸੀਗੇ। ਹਰ ਇਮਾਰਤ ਦੀ ਕੋਈ ਨਾ ਕੋਈ ਇੱਥੇ ਹਿਸਟਰੀ ਆ, ਯਾਨੀ ਕਿ ਉਹ ਲਿਖਿਆ ਵੀ ਆ ਇੱਥੇ, ਬਹੁਤ ਪੁਰਾਣੀ ਹਿਸਟਰੀ ਆ, ਲਿਖਿਆ ਵੀ ਆ, ਤੁਹਾਨੂੰ ਮੈਂ ਦਿਖਾ ਵੀ ਦਿੰਦਾ ਇੱਥੇ। ਆਹ ਲਿਖਿਆ ਹਰੇਕ ਚੀਜ਼ ਦੀ ਇੱਥੇ ਹਿਸਟਰੀ ਆ ਪੂਰੀ ਇਮਾਰਤ ਦੀ। ਉਧਰਲੀ ਇਮਾਰਤ ਦੀ ਹੋਰ ਹਿਸਟਰੀ ਆ, ਇੱਧਰ ਹੋਰ ਆ। ਆ ਤੁਸੀਂ ਇੱਕ ਯੂਰੋ ਦੇ ਵਿੱਚ ਇੱਥੇ ਜੀ ਸਪਰੇਮੂਤਾ ਮਿਲਦਾ ਜੀ, ਅਰਾਂਚਾ ਤੇ ਅਲੱਗ-ਅਲੱਗ ਤਰ੍ਹਾਂ ਦੇ ਫਰੂਟ ਆ, ਥੱਲੇ ਵੀ ਦੇਖ ਸਕਦੇ ਆ। ਇੱਧਰ ਜਿੰਨ ਵੀ ਹੈਗਾ ਇੱਕ ਯੂਰੋ ਦੇ ਵਿੱਚ ਆ ਜੀ ਰੇਟ। ਰੇਹੜੀ ਲੱਗੀ ਦੇਖ ਸਕਦੇ ਹੋ ਤੁਸੀਂ। ਇਹਦੀ ਪਿੱਛੇ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਆ, ਇਹ ਹੈਗੀ ਜੀ ਕਾਤੇਦਰਾਲ ਸਿਚੀਲੀਆ ਦਾ, ਤੇ ਬਹੁਤ ਵਧੀਆ ਜਗ੍ਹਾ ਆ ਦੇਖਣ ਵਾਲੀ ਇੱਥੇ, ਬਹੁਤ ਸੋਹਣੀ ਜਗ੍ਹਾ ਆ। ਗਾਰਡਨ ਵੀ ਹੈਗਾ ਇੱਥੇ ਘੁੰਮਣ ਫਿਰਨ ਲਈ। ਬਾਕੀ ਲੋਕ ਇੱਥੇ ਫੋਟੋਆਂ ਫੋਟੋਆਂ ਖਿੱਚ ਕੇ ਤੇ ਆਪਣਾ ਅੱਗੇ ਘੁੰਮਦੇ ਆ। ਪਿਆਸਾ ਵੀ ਇੱਥੋਂ ਨੇੜੇ ਹੀ ਆ ਇੱਥੇ ਦਾ, ਦੇਖ ਸਕਦੇ ਆ, ਬਹੁਤ ਸੋਹਣੀ ਜਗ੍ਹਾ ਆ। ਸਾਹਮਣੇ ਇਹਦੀ ਐਂਟਰੀ ਆ ਜੀ ਇਹਦੀ ਕਤੇਦਰਾਲ ਦੀ, ਤੇ ਤੁਸੀਂ ਜਾ ਕੇ ਦੇਖ ਸਕਦੇ ਆ ਉਹਦੇ ਉੱਪਰ ਵੀ ਬਹੁਤ ਸੋਹਣੀ ਜਗ੍ਹਾ ਆ। ਤੇ ਤੇ ਤੁਰਨ ਵਾਲੀ ਜਗ੍ਹਾ ਵੀ ਐਨ ਦੇਖ ਲਓ ਕਿੰਨੀ ਸਾਫ਼ ਸੁਥਰੀ ਆ, ਬਹੁਤ ਸਾਫ਼ ਰੱਖਿਆ ਹੈ ਪਿਆਸੇ ਨੂੰ ਇਹਨਾਂ ਨੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਆ, ਜੇ ਕੋਈ ਚੀਜ਼ ਆਪਣੀ ਤੁਸੀਂ ਇੱਕ ਨਿਸ਼ਾਨੀ ਹੁੰਦੀ, ਜਿੱਦਾਂ ਆਪਾਂ ਕਹਿ ਸਕਦੇ ਕੋਈ ਨਿਸ਼ਾਨੀ ਸਿਚੀਲੀਆ ਦੀ ਲੈ ਕੇ ਜਾਣੀ, ਉਹ ਵੀ ਲੈ ਕੇ ਜਾ ਸਕਦੇ ਆ ਇੱਥੋਂ। ਤੇ ਬੱਚੇ ਵੀ ਬਹੁਤ ਇੰਜੋਏ ਕਰ ਰਹੇ ਆ, ਵੱਡੇ। ਮੇਨ ਬਾਜ਼ਾਰ ਆ ਜੀ ਕਹਿ ਸਕਦੇ ਆਪਾਂ ਇਹ ਪਲੈਰਮੋ ਦਾ, ਤੇ ਦੇਖ ਸਕਦੇ ਤੁਸੀਂ ਬਹੁਤ ਰੌਣਕ ਮੇਲਾ ਆ ਇੱਥੇ। ਤੇ ਜੇ ਤੁਸੀਂ ਆਪਣਾ ਇੱਥੇ ਕੁਝ ਪੀਜ਼ਾ ਲੈਣਾ ਜਾਂ ਕੋਈ ਰੈਸਟੋਰੈਂਟ ਵਗੈਰਾ ਸਭ, ਜੇ ਸ਼ਾਪਿੰਗ ਕਰਨੀ, ਸ਼ਾਪਿੰਗ ਵੀ ਕਰ ਸਕਦੇ ਆ। ਆਪਣੇ ਇੰਡੀਆ ਵਾਂਗੂ ਬਾਜ਼ਾਰ ਲੱਗੇ ਆ ਇੱਥੇ ਵੀ, ਦੇਖ ਸਕਦੇ ਆ। ਇਹਦੀ ਬੈਕ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਆ, ਉਹ ਉੱਧਰ ਵੀ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਸਾਰੀ ਜਗ੍ਹਾ। ਬਾਜ਼ਾਰ ਬਹੁਤ ਜ਼ਿਆਦਾ ਵਧੀਆ ਆ। ਹਾਂ, ਦੇਖ ਸਕਦੇ ਆ ਰੈਸਟੋਰੈਂਟ ਵਾਲੇ ਵੀ ਬਾਹਰ ਖੜੇ ਆ ਗਾਹਕ ਖਿੱਚਣ ਨੂੰ ਸਾਰੇ। ਇਹਦਾ ਆਪਣਾ ਕਹਿ ਲਓ ਪੰਜਾਬ ਵਾਂਗੂ ਰੇਹੜੀਆਂ ਲੱਗੀਆਂ ਇੱਥੇ, ਚਾਹੇ ਤੁਸੀਂ ਕਹਿ ਲਓ ਕੋਈ ਨਿਸ਼ਾਨੀ ਵੀ ਤੁਸੀਂ ਲੈਣੀ ਆ ਇੱਥੇ, ਇਹ ਵੀ ਤੁਹਾਨੂੰ ਮਿਲੂਗੀ। ਇੱਧਰਲੀ ਸਾਈਡ ਦੇਖ ਲਓ, ਫਰੂਟ ਦੀ, ਫਰੂਟ ਜੂਸ ਦੀ ਰੇਹੜੀ ਲੱਗੀ ਆ, ਰੇਹੜੀ ਟਾਈਪ ਹੀ ਆ ਇਹ। ਤੇ ਇੱਧਰ ਤੁਸੀਂ ਬੈਲਟਾਂ ਦੀ ਦੇਖ ਸਕਦੇ ਆ, ਆਪਣੀ ਬੈਲਟ ਬੁਲਟ ਵੀ ਖਰੀਦਣੀ ਆ, ਸੈਲਫੀ ਸਟਿੱਕ ਲੈਣੀ ਆ ਕਿਸੇ ਨੇ, ਉਹ ਵੀ ਲੈ ਸਕਦੇ ਆ। ਯਾਨੀ ਕਿ ਬਾਜ਼ਾਰ 'ਚ ਇੰਨਾ ਰੌਣਕ ਮੇਲਾ ਆ ਤੇ ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਵਧੀਆ ਜਗ੍ਹਾ ਆ ਸਿਚੀਲੀਆ। ਯਾਨੀ ਕਿ ਟਾਈਮ ਲੱਗਣ ਤੇ ਜ਼ਰੂਰ ਆਪਣਾ ਘੁੰਮਣਾ ਫਿਰਨਾ ਚਾਹੀਦਾ ਸਾਨੂੰ, ਨਵੀਂ ਨਵੀਂ ਜਗ੍ਹਾ ਦੇਖਣ ਨੂੰ ਮਿਲਦੀ ਆ। ਹਰੇਕ ਚੀਜ਼ ਦਾ ਜਾ ਕੇ ਹੀ ਪਤਾ ਲੱਗਦਾ ਕਿਹੜੀ ਚੀਜ਼ ਵਧੀਆ ਤੇ ਕਿਹੜੀ ਚੀਜ਼ ਨਹੀਂ ਵਧੀਆ। ਤੇ ਜਿੰਨੀ ਦੇਰ ਆਪਾਂ ਕਿਤੇ ਘਰੋਂ ਬਾਹਰ ਨਿਕਲਦੇ ਨਹੀਂ ਤੇ ਉਨੀ ਦੇਰ ਕੁਛ ਆਪਾਂ ਕਹਿ ਨਹੀਂ ਸਕਦੇ ਕਿ ਇਹ ਚੰਗਾ ਜਾਂ ਮਾੜਾ, ਉਹ ਸਾਰੀ ਚੀਜ਼ ਦਾ ਜਾ ਕੇ ਪਤਾ ਲੱਗਦਾ। ਤੇ ਸਾਨੂੰ ਨਾਪੋਲੀ ਵੀ ਵਧੀਆ ਲੱਗਾ ਤੇ ਸਿਚੀਲੀਆ ਉਹਦੇ ਨਾਲ ਹੋਰ ਵੀ ਜ਼ਿਆਦਾ ਵਧੀਆ ਆ।
ਸੋ ਆਲ ਓਵਰ ਸਾਡਾ ਸਿਚੀਲੀਆ ਦੇ ਵਿੱਚ ਦਿਨ ਰਿਹਾ ਵਧੀਆ। ਸੋ ਜਿਹੜੀ ਜਿਹੜੀ ਵੀ ਆਪਾਂ ਜਗ੍ਹਾ ਸੋਚੀਆਂ ਸੀਗੀਆਂ ਦੇਖਣ ਲਈ, ਉਹ ਆਪਾਂ ਦੇਖ ਲਈਆਂ। ਕੁਛ ਇੱਦਾਂ ਦੀਆਂ ਵੀ ਆ ਜੋ ਰਹਿ ਗਈਆਂ। ਸੋ ਨੈਕਸਟ ਟਾਈਮ ਜਦੋਂ ਸਾਡਾ ਟ੍ਰਿਪ ਦੁਬਾਰਾ ਬਣਿਆ ਸਿਚੀਲੀਆ ਦਾ, ਤੇ ਉਦੋਂ ਆਪਾਂ ਦੇਖਾਂਗੇ ਉਹ ਜਗ੍ਹਾ। ਸੋ ਕਿਉਂਕਿ ਸਾਡੇ ਕੋਲ ਟਾਈਮ ਦੀ ਥੋੜ੍ਹੀ ਜਿਹੀ ਲਿਮੀਟੇਸ਼ਨ ਸੀਗੀ, ਆਪਾਂ ਕਰੂਜ਼ ਕਰੂਜ਼ ਦੇ ਵਿੱਚ ਵੀ ਵਾਪਸੀ ਕਰਨੀ ਸੀ। ਸੋ ਇਸ ਕਰਕੇ ਆਪਾਂ ਲਈ ਬੱਸ ਤੇ ਆਪਣੇ ਆਪਾਂ ਚਾਲੇ ਪਾ ਲਏ ਵਾਪਸੀ ਟਰਮੀਨਲ ਵੱਲ ਨੂੰ। ਸੋ ਆਪਾਂ ਕਰੂਜ਼ ਦੇ ਵਿੱਚ ਵੀ ਸਾਡੇ ਕੋਲ ਜਿਹੜੀ ਉਹਨਾਂ ਨੇ ਦਿੱਤਾ ਸੀ ਸਾਨੂੰ ਟਾਈਮ, ਉਹਦੇ ਵਿੱਚ ਵਿੱਚ ਆਪਾਂ ਐਂਟਰੀ ਕਰਨੀ ਸੀ।
ਟਰਮੀਨਲ ਤੇ ਆਪਾਂ ਆ ਗਏ ਹਾਂ ਵਾਪਸ, ਤੇ ਹੁਣ ਆਪਣੀ ਹੋਊਗੀ ਇੱਥੇ ਸਿਕਿਉਰਿਟੀ ਚੈੱਕ।
ਸਿਕਿਉਰਿਟੀ ਚੈੱਕ ਤੋਂ ਬਾਅਦ ਆਪਾਂ ਆਪਣੀ ਕਰੂਜ਼ 'ਚ ਵਾਪਸ ਤੇ ਐਂਟਰੀ ਕਰ ਲੈਣੀ ਆ ਤੇ ਉੱਥੇ ਜਾ ਕੇ ਕੁਝ ਖਾਣੇ ਪੀਣੇ ਆ। ਬਿਲਕੁਲ ਏਅਰਪੋਰਟ ਵਾਂਗੂ ਹੀ ਆ ਜੀ। ਸਿਕਿਉਰਿਟੀ ਜਗ੍ਹਾ ਪ੍ਰਾਇਓਰਟੀ ਆ, ਜਿਹੜੇ ਬੱਚੇ ਆ ਉਹਨਾਂ ਨੂੰ ਪ੍ਰਾਇਓਰਟੀ ਮਿਲਦੀ ਹੈ ਇੱਥੇ ਲਾਈਨ 'ਚ। ਫਿਰ ਵੀ ਤੁਸੀਂ ਬਾਹਰ ਅੰਦਰ ਜਾਣਾ ਕਰੂਜ਼ ਤੇ, ਉਨੀ ਵਾਰੀ ਸਿਕਿਉਰਿਟੀ ਚੈੱਕ ਕਰਾਉਣੀ ਪੈਣੀ ਆ। ਆਪਾਂ ਪੋਰਟ ਤੇ ਆ ਗਏ ਆ ਵਾਪਸ ਆਪਣੇ, ਤੇ ਹੁਣ ਆਪਾਂ ਐਂਟਰੀ ਕਰਾਂਗੇ ਆਪਣੇ ਸ਼ਿਪ ਤੇ ਤੇ ਕਰਾਂਗੇ ਲੰਚ, ਤੇ ਦੇਖਦੇ ਹਾਂ ਕੀ ਬਣਿਆ ਹੈ ਅੱਜ, ਕਿਹੜੀ ਡਿਸ਼ ਮਿਲਦੀ ਸਾਨੂੰ ਖਾਣ ਨੂੰ ਅੱਜ। ਤੇ ਆਪਾਂ ਮੰਗਾਇਆ ਅੰਤੀਪਾਸਤੋ ਦੇ ਵਿੱਚ ਸੀ ਫੂਡ, ਤੇ ਉਸ ਤੋਂ ਬਾਅਦ ਆਪਾਂ ਮੰਗਾਇਆ, ਉਸ ਤੋਂ ਬਾਅਦ ਵੀ ਆਪਾਂ ਫਿਸ਼ ਮੰਗਾਈ ਆ, ਤੇ ਦੇਖਦੇ ਹਾਂ ਕਿੱਦਾਂ ਦੀ ਫਿਸ਼ ਆਉਂਦੀ ਆ। ਤੇ ਫਿਲਹਾਲ ਦੀ ਘੜੀ ਆਪਾਂ ਅੰਤੀਪਾਸਤੋ ਟਰਾਈ ਕਰਦੇ ਹਾਂ।
ਸਿਚੀਲੀਆ ਦਾ ਸਾਡਾ ਟ੍ਰਿਪ ਰਿਹਾ ਵਧੀਆ, ਸੋ ਪੂਰਾ ਇੰਜੋਏ ਕੀਤਾ ਆਪਾਂ ਪੂਰਾ ਦਿਨ। ਸੋ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਕੋਈ ਡਿਫਰੈਂਟ ਡੈਸਟੀਨੇਸ਼ਨ ਤੇ।